ਸਰਕਾਰ ਵੱਲੋਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਸਕੀਮ ਵੈਸੇ ਤਾਂ ਬੱਚਿਆਂ ਦੀ ਸਹੂਲੀਅਤ ਲਈ ਸ਼ੁਰੂ ਕੀਤੀ ਗਈ ਸੀ, ਪਰ ਇਹ ਸਹੂਲੀਅਤ ਹੀ ਹੁਣ ਬੱਚਿਆਂ ਦੇ ਲਈ ਮੁਸੀਬਤ ਬਣ ਗਈ ਹੈ। ਮੋਗਾ ਦੇ ਪਿੰਡ ਸਮਾਧ ਭਾਈ ਦੇ ਪ੍ਰਾਇਮਰੀ ਸਕੂਲ ਦੀਆਂ ਇਹ ਤਸਵੀਰਾਂ ਵੇਖੋ, ਕਿਵੇਂ ਛੋਟੇ-ਛੋਟੇ ਸਕੂਲੀ ਬੱਚੇ ਜੂਠੇ ਬਰਤਨ ਸਾਫ਼ ਕਰ ਰਹੇ ਨੇ। ਇਹ ਉਹੀ ਬਰਤਨ ਨੇ ਜਿਨ੍ਹਾਂ ਵਿੱਚ ਥੋੜੀ ਦੇਰ ਪਹਿਲਾਂ ਉਹਨਾਂ ਨੇ ਮਿਡ ਡੇ ਮੀਲ ਖਾਧਾ ਸੀ। ਸਵਾਲ ਉੱਠਣਾ ਲਾਜ਼ਮੀ ਹੈ ਕਿ ਆਖਿਰ ਬੱਚੇ ਸਕੂਲ ਵਿੱਚ ਪੜ੍ਹਨ ਆਉਂਦੇ ਨੇ ਜਾਂ ਫਿਰ ਬਰਤਨ ਸਾਫ਼ ਕਰਨ। ਸਵਾਲ ਸਕੂਲ ਦੇ ਅਧਿਆਪਕ ਨੂੰ ਕੀਤਾ ਗਿਆ ਤਾਂ ਉਹਨਾਂ ਨੇ ਆਪਣੀਆਂ ਹੀ ਮਜਬੂਰੀਆਂ ਗਿਣਵਾ ਦਿੱਤੀਆਂ।
ਮਜਬੂਰੀ ਸੀ, ਇੱਕ ਕੁੱਕ ਛੁੱਟੀ 'ਤੇ ਸੀਗੇ ਸਾਡੇ ਅੱਜ ਅਤੇ ਉਹਨਾਂ ਦਾ ਟਾਈਮ ਥੋੜ੍ਹਾ ਲੇਟ ਹੋ ਗਿਆ, ਬਾਰਾਂ ਪੱਚੀ ਹੋ ਚੁੱਕੇ ਸੀ, ਸਾਢੇ ਬਾਰਾਂ, ਇੱਕ ਵਜੇ ਬ੍ਰੇਕ ਜਿਹੜੀ ਖਤਮ ਹੋ ਜਾਂਦੀ ਹੈ, ਇਸ ਕਰਕੇ ਸਾਡੀ ਮਜਬੂਰੀ ਹੋ ਗਈ ਕਰਾਉਣਾ। ਵਲੰਟਰਲੀ ਵੱਡੀਆਂ ਕਲਾਸਾਂ ਤਾਂ ਕਰ ਹੀ ਲੈਂਦੇ, ਕੋਈ ਚੱਕਰ ਨਹੀਂ ਹੈਗਾ ਐਡਾ, ਨਾਲ ਹੈਲਪ ਕਰ ਦਿੰਦੇ।
कितनी बड़ी क्लास तक ये स्कूल है?
ਚੌਥੀ ਪੰਜਵੀਂ ਤੱਕ।
ਬਾਰੇ ਜੀ ਅਸੀਂ ਪਹਿਲਾਂ ਧੋਂਦੇ ਹੁੰਦੇ ਸੀ, ਖਾਣਾ ਵੰਡੀ ਜਾਂਦੇ ਸੀ ਕਰਕੇ ਬੱਚੇ ਆਪ ਹੀ ਪਾਣੀ ਪੀਣ ਆਏ, ਬਰਤਨ ਧੋਣ ਲੱਗ ਗਏ ਹੋਣਗੇ, ਭਾਂਡੇ ਤਾਂ ਅਸੀਂ ਧੋਨੇ ਹਾਂ।
ਬਰਤਨ ਸਾਫ਼ ਕਰਨ ਦੇ ਲਈ ਕੋਈ ਇੱਕ ਦੋ ਕਲਾਸਾਂ ਦੇ ਬੱਚੇ ਨਹੀਂ, ਬਲਕਿ ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਤੱਕ ਦੇ ਸਾਰੇ ਬੱਚੇ ਇਸੇ ਕੰਮ ਵਿੱਚ ਲੱਗੇ ਹੋਏ ਸੀ। ਇਸ ਬਾਰੇ ਬੱਚਿਆਂ ਨੂੰ ਪੁੱਛਿਆ ਤਾਂ ਉਹਨਾਂ ਦਾ ਜਵਾਬ ਸੀ ਕਿ ਇਹ ਤਾਂ ਰੋਜ਼ ਦਾ ਕੰਮ ਹੈ।
ਰੋਜ਼ ਸਾਫ ਧੋਂਦੇ ਹੋ ਧੋਂਦੇ ਧੋਂਦੇ ਹੋ ਭਾਂਡੇ ਤੁਸੀਂ?
ਹਾਂਜੀ। ਹਾਂਜੀ।
ਕਿੰਨੇ ਬੱਚੇ ਆ ਜਿਹੜੇ ਰੋਜ਼ ਭਾਂਡੇ ਧੋਂਦੇ ਆ?
ਜੀ ਸਾਰੇ।
ਮਾਸੂਮ ਸਕੂਲੀ ਬੱਚਿਆਂ ਦੇ ਹੱਥ ਕਲਮ ਦੀ ਥਾਂ ਜੂਠੇ ਬਰਤਨ। ਸਵਾਲ ਇਹੀ ਹੈ ਕਿ ਸਰਕਾਰ ਬੱਚਿਆਂ ਨੂੰ ਕੀ ਸਿਖਾਉਣਾ ਚਾਹੁੰਦੀ ਹੈ। ਬੱਚਿਆਂ ਲਈ ਖਾਣੇ ਦਾ ਪ੍ਰਬੰਧ ਕਰਨਾ ਚੰਗੀ ਗੱਲ ਹੈ, ਪਰ ਇਹ ਸਹੂਲੀਅਤ ਹੀ ਹੁਣ ਬੱਚਿਆਂ ਦੀ ਪੜ੍ਹਾਈ ਵਿੱਚ ਰੋੜਾ ਬਣ ਗਈ ਜਾਪਦੀ ਹੈ।